PB Today channel ਦੇਖ ਰਹੇ ਹੋ ਤੁਸੀਂ। ਪਿੰਡ Mallapur ਤੋਂ ਇੱਕ ਦਰਦਨਾਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੋਂ ਦੇ 42 ਸਾਲਾ ਹਰਮੇਸ਼ ਪੁੱਤਰ ਦੇਵ ਰਾਜ ਦੀ ਲਾਸ਼ ਹੰਸਰੋ ਪਿੰਡ ਦੇ ਭੱਠੇ ਕੋਲ ਖੇਤਾਂ ਵਿੱਚੋਂ ਮਿਲਣ ਤੇ ਪਿੰਡ ਵਿੱਚ ਸਨਸਨੀ ਫੈਲ ਗਈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਇਹ ਨੌਜਵਾਨ ਵਿਆਹਿਆ ਨਹੀਂ ਸੀ ਅਤੇ ਉਸ ਦੇ ਸਰੀਰ ਉੱਪਰ ਜ਼ਖਮਾਂ ਦੇ ਕਾਫੀ ਨਿਸ਼ਾਨ ਸਨ। ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਔੜ ਤੋਂ SHO madam Naresh Kumari police party ਨਾਲ ਮੌਕੇ ਤੇ ਪੁੱਜੇ ਤੇ ਮਾਮਲਾ ਦਰਜ ਕਰਕੇ ਨੌਜਵਾਨ ਦੀ ਲਾਸ਼ ਨੂੰ ਪੋਸਟਮਾਰਟਮ ਲਈ ਨਵਾਂ ਸ਼ਹਿਰ ਭੇਜ ਦਿੱਤਾ ਗਿਆ ਅਤੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਸ਼ੁਰੂ ਕਰ ਦਿੱਤੀ। ਆਓ ਪਿੰਡ ਵਾਸੀਆਂ ਤੋਂ ਲਈਏ ਇਸ ਘਟਨਾ ਦੀ ਹੋਰ ਜਾਣਕਾਰੀ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਹੋਇਆ ਹੁੰਦਾ ਹਲੇ ਤਾਂ ਕੋਈ ਪਤਾ ਹੀ ਨਹੀਂ, ਕਲੀਅਰ ਵੀ ਨਹੀਂ ਹੁੰਦਾ ਕੋਈ ਕੀ ਆ ਕੀ ਨਹੀਂ, ਗੱਲ ਤਾਂ ਇਹ ਆ।
ਰਮੇਸ਼, ਇਹਦੇ ਡੈਡੀ ਦਾ ਕੀ ਨਾਂ ਆ?
ਦੇਵ।
ਦੇਵ। ਉਮਰ ਕਿੰਨੀ ਕੁ ਹੋਏਗੀ ਅੰਦਾਜ਼ਾ ਮੁੰਡੇ ਦੀ?
ਉਮਰ
40 42 ਦੱਸਦੇ ਆ।
ਬਸ ਇੰਨੀ ਕੁ ਦਾ।
ਇੰਨੀ ਕੁ ਹੈਗੀ ਆ। ਕੰਮ ਕੀ ਕਰਦਾ ਸੀ ਮੁੰਡਾ ਇਹ?
ਕੰਮ ਲੇਬਰ ਦਾ ਹੀ ਹੈ।
ਲੇਬਰ ਦਾ ਕਰਦਾ ਸੀ।
ਦਿਹਾੜੀ ਦੇ ਪਏ।
ਇਹ ਗੱਲ ਕਿਸ ਦਿਨ ਦੀ ਆ, ਕੁਝ ਪਤਾ ਕਿ ਕੱਲ ਦੀ ਕਿ ਪਰਸੋਂ ਦੀ ਆ?
ਪਰਸੋਂ।
ਕੱਲ ਦੀ ਆ, ਉਹਦਾ ਤਾਂ ਕੱਲ ਰਾਤ ਦੀ ਆ ਇਹ।
ਅੱਛਾ, ਤੇ ਇਹ ਰਾਤ ਨੂੰ ਘਰੋਂ ਗਏ ਸੀਗੇ, ਕੁਝ ਜੋ ਪਤਾ ਲੱਗਾ ਹੋਵੇ?
ਪਤਾ ਨਹੀਂ, ਹੁਣ ਇਹਨਾਂ ਨੂੰ ਪਤਾ ਹੋਣਾ, ਬਾਕੀ ਘਰਦਿਆਂ ਨੂੰ। ਕੱਲ ਸਾਨੂੰ ਤਾਂ ਉੱਥੇ ਪੁਲਿਸ ਵਾਲਾ ਕਹਿੰਦਾ ਸੀ ਵੀ 1 ਵਜੇ ਇੱਥੋਂ ਲਾਸ਼ ਚੱਕ ਕੇ ਲਗਾਏ।
ਅੱਛਾ, ਇਹ ਕਿੱਥੇ ਕਿਹੜੀ ਜਗ੍ਹਾ ਤੇ ਸੀਗੀ?
ਆਹ ਭੱਠੇ ਕੋਲ।
ਭੱਠੇ ਦੇ ਕੋਲ ਸੀ। ਠੀਕ। ਨਾਮ ਕੀ ਤੁਹਾਡਾ?
ਨਾਮ ਤਾਂ ਮੇਰਾ ਇੰਦਰਜੀਤ ਸਿੰਘ ਆ।
ਇੰਦਰਜੀਤ ਜੀ, ਕੀ ਗੱਲਬਾਤ ਹੋਈ ਉਹ ਆ, ਕੋਈ ਪਤਾ ਲੱਗਾ ਕੁਛ?
ਇਹ ਤਾਂ ਰਾਤ ਨੂੰ ਜਦੋਂ ਮੈਂ ਆਇਆ ਨਾ ਕੋਈ 11, 11:30 ਵਜੇ, ਉਦੋਂ ਮੁਲਾਜ਼ਮ ਖੜੇ ਸੀਗੇ ਹਾਈਵੇ ਤੇ।
ਅੱਛਾ। ਅੱਛਾ।
ਤੇ ਮੈਂ ਟਰਾਲਾ ਲੈ ਕੇ ਰਾਹੋਂ ਵੱਲੋਂ ਆਇਆ ਸੀ।
ਤੁਸੀਂ ਟਰਾਲਾ ਚਲਾਉਂਦੇ ਆ?
ਟਰਾਲਾ ਚਲਾਉਂਦਾ।
ਅੱਛਾ।
ਤਾਂ ਉਦੋਂ ਮੁਲਾਜ਼ਮਾਂ ਨੇ ਮੈਨੂੰ ਰੋਕਿਆ ਤੇ ਪਛਾਣ ਕਰਨੀ ਚਾਹੀ ਤੇ ਪਛਾਣ 'ਚ ਮੇਰੇ ਨਹੀਂ ਆਇਆ ਸੀ।
ਉਹ ਨਹੀਂ ਕਿਹਾ ਵੀ ਕੌਣ ਆ ਬੰਦਾ? ਨਹੀਂ ਪਛਾਣ ਚ ਆਇਆ।
ਕਿਉਂਕਿ ਉਹਦੇ ਮੂੰਹ ਤੇ ਖੂਨ ਬਹੁਤ ਲੱਗਿਆ ਸੀ।
ਅੱਛਾ।
ਖੂਨ ਜੰਮਿਆ ਜਿਹਾ ਸੀਗਾ ਤੇ ਉਹਦੇ ਨਾਲ ਪਛਾਣ ਨਹੀਂ ਆਈ।
ਹਾਂ, ਮਤਲਬ ਹਨੇਰਾ ਵੀ ਸੀ ਤੇ ਪਛਾਣ
ਹਨੇਰਾ ਵੀ ਸੀਗਾ। ਵੈਸੇ ਤਾਂ ਲਾਈਟ ਮਾਰ ਕੇ ਚੈੱਕ ਕਰਨੇ ਦੀ ਕੋਸ਼ਿਸ਼ ਕੀਤੀ ਪਰ ਮੇਰੀ ਪਛਾਣ 'ਚ ਨਹੀਂ ਆਇਆ।
ਜਿਹੜਾ ਉਹ ਮ੍ਰਿਤਕ ਸੀ, ਪਿਆ ਕਿੱਥੇ ਕੁ ਸੀਗਾ?
ਇਹ ਜਮਾਂ ਹੀ ਚੌਂਕ ਦੇ ਗੱਭੇ ਉੱਥੇ ਹੀ ਪਿਆ ਸੀ, ਸਾਹਮਣੇ ਪਰਲੀ ਸਾਈਡ ਤੇ।
ਉਹ ਪਰਲੀ ਸਾਈਡ ਤੇ।
ਹਾਂਜੀ।
ਭੱਠੇ ਦੇ ਕੋਲ ਮਤਲਬ।
ਭੱਠੇ ਦੇ ਕੋਲ।
ਭੱਠੇ ਦੇ ਕੋਲ ਪਿਆ ਸੀਗਾ।
ਜਦੋਂ ਰਾਹੋਂ ਵੱਲ ਧਿਆਨ ਆ, ਉਸ ਸਾਈਡ ਤੇ ਸੀ।
ਉਸ ਸਾਈਡ ਤੇ ਸੀਗਾ।
ਹਾਂ।
ਹਨਾ?
ਇੱਧਰ ਨੂੰ ਸਿਰ ਸੀਗਾ ਫਲੋਰ ਵੱਲ ਨੂੰ ਤੇ ਰਾਹੋਂ ਵਾਲੀ ਸਾਈਡ ਨੂੰ ਪੈਰ ਸੀਗੇ ਉਹਦੇ।
ਕੋਈ ਉਹਦੇ ਕੋਈ ਜ਼ਖਮ ਜ਼ੁਖਮ ਸੀ ਜਾਂ ਕੀ ਸੀਗਾ ਉਹਦੇ?
ਜ਼ਖਮ ਸੀਗੇ ਉਹਦੇ, ਇੱਥੇ ਕਮਰ ਤੇ ਜ਼ਖਮ ਸੀਗਾ।
ਅੱਛਾ।
ਤੇ ਮੂੰਹ ਦੀ ਹਾਲਤ ਇਦਾਂ ਸੁੱਜਿਆ ਜਿਹਾ ਸੀਗਾ।
ਦੇਖਣ ਯੋਗ ਨਹੀਂ ਸੀ ਮਤਲਬ।
ਮੂੰਹ ਸੁੱਜਿਆ ਜਿਹਾ ਸੀ ਤਾਂ ਪਛਾਣ ਜਿਹੀ ਚ ਨਹੀਂ ਆਉਂਦਾ ਸੀ।
ਪਛਾਣ ਜਿਹੀ ਚ ਨਹੀਂ ਆਉਂਦਾ। ਇਹ ਬੀਤੀ ਰਾਤ ਦੀ ਗੱਲ ਹੈ ਜਿਹੜੀ ਆ ਰਾਤ ਗਈ ਆ ਜਾਂ ਉਸ ਤੋਂ ਪਹਿਲਾਂ ਦੀ ਆ, 2 ਦਿਨ ਹੋ ਗਏ ਜਾਂ?
ਨਹੀਂ ਦਵਿੰਦਰ, ਪਰਸੋਂ ਦੀ ਗੱਲ ਹੈ, ਪਰਸੋਂ ਦੀ ਗੱਲ ਹੈ।
ਅੱਛਾ, ਇਹ ਪਰਸੋਂ ਦੀ ਗੱਲ ਹੈ।
ਹਾਂ।
ਹੈਗੀ ਆ। ਤੇ ਮੁੰਡਾ
ਪਰਸੋਂ ਰਾਤ ਕੋਈ 11, 11:30 ਵਜੇ ਦਾ ਟਾਈਮ ਹੋਣਾ।
11, 11:30 ਵਜੇ ਦੀ ਗੱਲ ਹੈਗੀ ਆ।
ਹਾਂਜੀ।
ਮਤਲਬ ਹੈ ਕਿ ਉਹਨੇ ਪਿੰਡ ਤੋਂ ਬਾਹਰ ਲਿਆ ਕੇ ਜੇ ਸ਼ੱਕ ਜ਼ਾਹਿਰ ਕੀਤਾ ਜਾ ਸਕਦਾ ਵੀ ਜੇ ਕਿਸੇ ਨੇ ਕੋਈ ਕਾਂਡ ਕੀਤਾ ਵੀ ਆ ਤਾਂ ਘਰੋਂ।
ਹਾਂ, ਦੋ ਮੁਲਾਜ਼ਮ ਖੜੇ ਸੀਗੇ ਇੱਥੇ ਤੇ ਨਾਲ ਗੱਡੀ ਖੜੀ ਸੀ, ਉਹਨਾਂ ਨੇ ਰੋਕਿਆ।
ਹਾਂ। ਨਾਲ ਗੱਡੀ ਮਤਲਬ ਪੁਲਿਸ ਅਜੇ ਕਾਰਵਾਈ ਕਰ ਰਹੀ ਹੈਗੀ ਆ ਵੀ ਇਹ ਮਤਲਬ ਕਿੱਦਾਂ ਹੋਈ ਆ ਘਟਨਾ ਹੋਈ।
ਪਛਾਣ ਕਰੀ। ਹਾਂ, ਬਿਲਕੁਲ।